ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਰਹੂਗਾ ਆਪਣਾ, ਜਿਵੇਂ ਕਿ ਆਪਾਂ ਜਦੋਂ ਪਸ਼ੂ ਆਪਣਾ ਦੁੱਧ ਦਿੰਦਾ, ਇੱਕਦਮ ਦੁੱਧ ਘਟਾ ਜਾਂਦਾ ਵਾ, ਠੀਕ ਆ ਜੀ, ਜਾਂ ਜਦੋਂ ਆਪਾਂ ਪਸ਼ੂ ਨਵਾਂ ਦੁੱਧ ਕਰਵਾ ਦਿੰਦੇ ਆ, ਮਹੀਨੇ ਬਾਅਦ ਜਾਂ 15 ਦਿਨਾਂ ਬਾਅਦ ਦੁੱਧ ਪਸ਼ੂ ਆਪਣਾ ਇੱਕਦਮ ਘਟਾ ਜਾਂਦਾ। ਉਹਦੇ ਜੀ ਕੁਛ ਕੁ ਕਾਰਨ ਹੁੰਦੇ ਆ ਆਪਣੇ ਦੁੱਧ ਘਟਾਉਣ ਦੇ ਪਸ਼ੂ ਦੇ। ਉਹ ਕੀ ਪੰਜ ਕਾਰਨ ਨੇ, ਉਹ ਤੁਹਾਨੂੰ ਮੈਂ ਦੱਸੂੰਗਾ ਤੇ ਉਹਨਾਂ ਪੰਜਾਂ ਕਾਰਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੋਣਗੀਆਂ ਪੰਜ, ਉਹਨਾਂ ਦਾ ਹੱਲ ਕੀ ਹੋਊਗਾ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ, ਠੀਕ ਹੈ ਜੀ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਤੇ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਸੋ ਚਲੋ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਤੁਸੀਂ ਕੀ ਕਰਨਾ, ਜਦੋਂ ਆਪਣਾ ਪਸ਼ੂ ਦੁੱਧ ਘਟਾ ਗਿਆ ਇੱਕਦਮ, ਉਸ ਦਾ ਜੀ ਵੇਸਟ ਚੈੱਕ ਕਰਨਾ, ਠੀਕ ਆ ਜੀ। ਵੇਸਟ ਮਤਲਬ ਕਿ ਉਸ ਦਾ ਗੋਹਾ ਤੇ ਪਿਸ਼ਾਬ, ਠੀਕ ਆ। ਮਤਲਬ ਕਿ ਉਹ ਗੋਹੇ ਵਿੱਚ ਕਈ ਵਾਰ ਪਸ਼ੂ ਆਪਣਾ ਕੀ ਹੁੰਦਾ, ਜਿਹੜੇ ਆਪਣਾ ਫੀਡ ਦਿੰਦੇ ਆ, ਉਹ ਸਿੱਧੀ ਗੋਹੇ ਵਿੱਚ ਕੱਢਣ ਲੱਗ ਜਾਂਦਾ, ਠੀਕ ਹੈ ਜੀ। ਸੋ ਤੁਸੀਂ ਗੋਹਾ ਉਹਦਾ ਪ੍ਰੋਪਰ ਚੈੱਕ ਕਰਨਾ, ਜਾਂ ਉਹਦੇ ਵਿੱਚ ਜਿਹੜੀ ਆਪਣਾ ਪੱਠੇ ਪਾਉਂਦੇ ਜਾਂ ਤੂੜੀ ਪਾਉਂਦੇ ਆ, ਉਹ ਸਿੱਧੀ ਡਾਇਰੈਕਟ ਤਾਂ ਨਹੀਂ ਜਾ ਰਹੀ ਗੋਹੇ ਵਿੱਚ, ਠੀਕ ਆ ਜੀ। ਗੋਹੇ ਦਾ ਰੰਗ ਚੈੱਕ ਕਰਨਾ ਵਾ ਕਿਸ ਤਰ੍ਹਾਂ ਦਾ ਵਾ। ਸੋ ਜਾਂ ਨਾ ਤਾਂ ਗੋਹਾ ਬਹੁਤ ਜ਼ਿਆਦਾ ਸਖਤ ਹੋਣਾ ਚਾਹੀਦਾ, ਨਾ ਹੀ ਗੋਹਾ ਬਹੁਤ ਜ਼ਿਆਦਾ ਨਰਮ ਹੋਣਾ ਚਾਹੀਦਾ, ਠੀਕ ਆ ਜੀ। ਕਿਉਂਕਿ ਜੀ ਜਦੋਂ ਆਪਣਾ ਪਸ਼ੂ, ਠੀਕ ਹੈ ਜੀ, ਉਹਦੀ ਖਾਣ ਪੀਣ ਦੇ ਵਿੱਚ ਸਮੱਸਿਆ ਆਊਗੀ, ਦੁੱਧ ਘੱਟ ਹੋਣ ਦਾ ਸਭ ਤੋਂ ਪਹਿਲਾ ਕਾਰਨ ਗੋਹੇ ਦੀ ਤਬਦੀਲੀ ਹੋਊਗੀ, ਠੀਕ ਆ ਜੀ। ਸੋ ਇਸ ਕਰਕੇ ਗੋਹੇ ਨੂੰ ਚੰਗੀ ਤਰ੍ਹਾਂ ਦੇਖਣਾ ਵਾ ਤੇ ਇਸ ਤੋਂ ਬਾਅਦ ਤੁਸੀਂ ਪਸ਼ੂ ਦਾ ਪਿਸ਼ਾਬ ਚੈੱਕ ਕਰਨਾ, ਠੀਕ ਆ ਜੀ। ਮਤਲਬ ਕਿ ਯੂਰਿਨ ਚੈੱਕ ਕਰਨਾ ਵਾ ਕਿ ਉਸ ਦਾ ਯੂਰਿਨ ਕਿਸ ਤਰ੍ਹਾਂ ਹੈ, ਉਹ ਇੱਕ ਦਿਨ ਵਿੱਚ ਕਿੰਨੀ ਵਾਰ ਪਿਸ਼ਾਬ ਕਰ ਰਿਹਾ ਹੈ, ਠੀਕ ਆ, ਕਿ ਉਸ ਦੇ ਪਿਸ਼ਾਬ ਦਾ ਰੰਗ ਤਾਂ ਨਹੀਂ ਬਦਲਿਆ ਹੋਇਆ, ਠੀਕ ਆ। ਤੇ ਜੇ ਉਸ ਦੇ ਪਿਸ਼ਾਬ ਦਾ ਰੰਗ ਬਹੁਤ ਜ਼ਿਆਦਾ ਪੀਲੇਪਣ ਵਿੱਚ ਆ ਰਿਹਾ ਵਾ, ਤਾਂ ਇਹ ਡੀਹਾਈਡਰੇਸ਼ਨ ਦਾ ਕਾਰਨ ਹੋ ਸਕਦਾ, ਠੀਕ ਆ। ਤੁਸੀਂ ਇਹ ਸਾਰੀਆਂ ਗੱਲਾਂ ਨੋਟ ਕਰਕੇ ਰੱਖ ਲੈਣੀਆਂ ਵਾ, ਵੀ ਗੋਹੇ ਵਾਲੀਆਂ ਵੀ ਤੇ ਇਹ ਆਪਣੇ ਜਿਹੜੇ ਪਿਸ਼ਾਬ ਵਾਲੀਆਂ ਵੀ, ਠੀਕ ਆ। ਸੋ ਇਹਨਾਂ ਦਾ ਕਰਨਾ ਕੀ ਆ, ਉਹ ਤੁਹਾਨੂੰ ਆਪਾਂ ਵੀਡੀਓ ਦੇ ਅੰਤ ਵਿੱਚ ਦੱਸਾਂਗੇ ਕਿ ਇਸ ਦਾ ਹੱਲ ਪ੍ਰੋਪਰ ਕੀ ਹੋਊਗਾ। ਸੋ ਹੁਣ ਤੁਸੀਂ ਜਦੋਂ ਇਸ ਦਾ ਗੋਹਾ, ਪਿਸ਼ਾਬ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ, ਠੀਕ ਆ ਜੀ, ਜੇ ਤੁਸੀਂ ਚੈੱਕ ਕਰਨਾ, ਇਸ ਨੂੰ ਪਸ਼ੂ ਨੂੰ ਦੂਸਰੇ ਪਸ਼ੂਆਂ ਨਾਲੋਂ ਅਲੱਗ ਕਰ ਲਓ, ਠੀਕ ਆ। ਕਿਉਂਕਿ ਜੇ ਆਪਾਂ ਦੂਜੇ ਪਸ਼ੂਆਂ ਦੇ ਵਿੱਚ ਹੀ ਰੱਖੀ ਰੱਖਾਂਗੇ ਤਾਂ ਆਪਾਂ ਇਸ ਦਾ ਗੋਹਾ ਜੇ ਪਿਸ਼ਾਬ ਪ੍ਰੋਪਰ ਚੈੱਕ ਨਹੀਂ ਕਰ ਸਕਾਂਗੇ, ਠੀਕ ਆ। ਇਸ ਨੂੰ ਦੂਸਰੇ ਪਸ਼ੂ ਨੂੰ ਅਲੱਗ ਅਲੱਗ ਰੱਖੋ। ਸੋ ਆਪਾਂ ਨੂੰ ਪਤਾ ਲੱਗਦਾ ਰਹੂਗਾ ਕਿ ਇਸ ਦਾ ਗੋਹਾ ਕਿਵੇਂ ਆ, ਇਸ ਦੇ ਗੋਹੇ ਵਿੱਚ ਕੋਈ ਚੇਂਜ ਹੋ ਰਿਹਾ ਜਾਂ ਨਹੀਂ ਹੋ ਰਿਹਾ, ਠੀਕ ਆ। ਸੋ ਦੂਸਰਾ ਪੁਆਇੰਟ ਇਸ ਦਾ ਕੀ ਆ, ਆਪਾਂ ਇਸ ਦਾ ਖਾਣਾ ਪੀਣਾ ਚੈੱਕ ਕਰਨਾ, ਠੀਕ ਆ ਜੀ, ਕਿ ਪਸ਼ੂ ਆਪਣਾ ਸਹੀ ਖਾ ਪੀ ਰਿਹਾ, ਠੀਕ ਆ, ਜਿੰਨਾ ਉਹ ਪਹਿਲਾਂ ਖਾ ਰਿਹਾ ਸੀ ਓਨਾ ਹੀ ਖਾ ਰਿਹਾ ਵਾ ਜਾਂ ਉਸ ਤੋਂ ਵੱਧ ਜਾਂ ਘੱਟ ਤਾਂ ਨਹੀਂ ਖਾ ਰਿਹਾ, ਠੀਕ ਆ। ਇਸ ਗੱਲ 'ਤੇ ਤੁਸੀਂ ਗੌਰ ਕਰਨੀ ਹੈ, ਕਿਉਂਕਿ ਤਕਰੀਬਨ 90% ਚਾਂਸ ਦੁੱਧ ਘਟਣ ਦੇ ਪਸ਼ੂਆਂ ਦੇ ਖਾਣ ਦੀ ਤਬਦੀਲੀ 'ਤੇ ਹੀ ਪੈਂਦੇ ਆ, ਠੀਕ ਆ। ਇਸ ਦੇ ਵਿੱਚ ਵੀ ਆਪਣੇ ਅੱਗੇ ਦੋ ਪੁਆਇੰਟ ਆ, ਠੀਕ ਆ ਜੀ। ਪਹਿਲਾ ਤਾਂ ਹੋ ਗਿਆ ਵੀ ਪਸ਼ੂ ਖਾ ਕਿੰਨਾ ਰਿਹਾ ਵਾ, ਜਿੰਨਾ ਉਹ ਪਹਿਲਾਂ ਖਾ ਰਿਹਾ ਸੀ, ਜੇ ਤਾਂ ਓਨਾ ਹੀ ਖਾ ਰਿਹਾ ਫਿਰ ਤਾਂ ਕੋਈ ਦਿੱਕਤ ਨਹੀਂ, ਠੀਕ ਆ। ਤੇ ਦੂਸਰਾ ਜੋ ਗਾਲਾ ਸਹੀ ਕਰ ਰਿਹਾ ਤੇ ਉਹ ਗਾਲਾ ਕਿੰਨਾ ਕਰ ਰਿਹਾ, ਕਿਉਂਕਿ ਜੇ ਪਸ਼ੂ ਸਹੀ ਗਾਲਾ ਕਰੂਗਾ ਫਿਰ ਹੀ ਉਸਨੇ ਅੰਦਰ ਪਾਚਨ ਸ਼ਕਤੀ ਸਹੀ ਰਹੂਗੀ।
ਕਿਉਂਕਿ ਜਿਹੜਾ ਪਸ਼ੂ ਨੇ ਗੋਹਾ ਕਰਨਾ ਵਾ, ਉਸ ਦਾ ਅਸਲੀ ਮੇਨ ਪ੍ਰੋਸੈਸ ਗਾਲਾ ਹੀ ਹੈ, ਠੀਕ ਹੈ ਜੀ। ਕਿਉਂਕਿ ਕੇਰਾਂ ਤਾਂ ਪਸ਼ੂ ਆਪਣਾ ਸਾਰਾ ਅੰਦਰ ਖਾ ਲੈਂਦਾ ਚਾਰਾ, ਉਸ ਤੋਂ ਬਾਅਦ ਉਸਨੇ ਗਾਲਾ ਕਰਕੇ ਫਿਰ ਉਸ ਨੂੰ ਪਚਾਉਣਾ ਹੁੰਦਾ, ਠੀਕ ਆ। ਸੋ ਇਸ ਗੱਲ 'ਤੇ ਤੁਸੀਂ ਖਾਸ ਧਿਆਨ ਰੱਖਣਾ ਕਿ ਪਸ਼ੂ ਆਪਣਾ ਗਾਲਾ ਕਿੰਨਾ ਟਾਈਮ ਕਰ ਰਿਹਾ ਵਾ, ਸਹੀ ਕਰ ਰਿਹਾ ਵਾ। ਜੇ ਇਸ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈ ਵੀ ਪਸ਼ੂ ਖਾ ਪੀ ਵੀ ਸਹੀ ਰਿਹਾ ਵਾ, ਗਾਲਾ ਵੀ ਸਹੀ ਕਰ ਰਿਹਾ, ਠੀਕ ਆ ਜੀ। ਸੋ ਤੁਸੀਂ ਇਹ ਗੱਲ ਵੀ ਨੋਟ ਕਰ ਲੈਣੀ ਆ। ਹੁਣ ਤੁਸੀਂ ਇਸ ਤੋਂ ਬਾਅਦ ਅੱਗੇ ਤੀਸਰਾ ਪੁਆਇੰਟ ਕੀ ਹੈ? ਤੀਸਰਾ ਪੁਆਇੰਟ ਤੁਸੀਂ ਪਸ਼ੂ ਦਾ ਬਾਡੀ ਟੈਂਪਰੇਚਰ ਚੈੱਕ ਕਰਨਾ, ਠੀਕ ਆ। ਕਿਉਂਕਿ ਕਈ ਵਾਰ ਕੀ ਹੁੰਦਾ, ਪਸ਼ੂ ਦਾ ਬਾਡੀ ਟੈਂਪਰੇਚਰ ਜ਼ਿਆਦਾ ਨਹੀਂ ਵਧਿਆ ਹੁੰਦਾ, ਥੋੜ੍ਹਾ ਜਿਹਾ ਟੈਂਪਰੇਚਰ ਹਾਈ ਹੋਇਆ ਹੁੰਦਾ। ਉਸ ਦੇ ਵਿੱਚ ਕੀ ਹੋ ਜਾਂਦਾ, ਪਸ਼ੂ ਪੱਠੇ ਆਪਣਾ ਜਿਹੜਾ ਖਾਂਦੇ ਪਾਉਂਦੇ ਆ ਉਹ ਸਹੀ ਖਾਈ ਜਾਂਦਾ ਰਹਿੰਦਾ, ਪੱਠੇ ਨਹੀਂ ਘਟਾਉਂਦਾ ਗਾ, ਬਟ ਉਹ ਦੁੱਧ ਘਟਾ ਜਾਂਦਾ, ਠੀਕ ਆ ਜੀ। ਪਸ਼ੂ ਆਪਣਾ ਜਿਹੜਾ ਪੱਠੇ ਉਦੋਂ ਛੱਡੂਗਾ ਜਦੋਂ ਉਸਦਾ ਟੈਂਪਰੇਚਰ 104, 5 ਜਾਂ 106 ਚਲਾ ਜਾਊਗਾ, ਠੀਕ ਆ। ਉਸ ਤੋਂ ਪਹਿਲਾਂ ਪਸ਼ੂ ਪੱਠੇ ਖਾਂਦਾ ਰਹਿੰਦਾ, ਬਟ ਦੁੱਧ ਜ਼ਰੂਰ ਘੱਟ ਜਾਂਦਾ, ਠੀਕ ਹੈ ਜੀ। ਸੋ ਤੁਸੀਂ ਟੈਂਪਰੇਚਰ ਜ਼ਰੂਰ ਚੈੱਕ ਕਰਨਾ, 101 ਜਾਂ ਹੱਦ 102, ਇਸ ਤੋਂ ਉੱਪਰ ਨਹੀਂ ਜਾਣ ਦੇਣਾ, ਠੀਕ ਹੈ ਜੀ। ਗਰਮੀ ਵਿੱਚ 102 ਅਤੇ ਜਿਹੜੇ ਆਪਣੇ ਠੰਡੇ ਦਿਨ ਹੁੰਦੇ ਆ ਉਸ ਵਿੱਚ 100 ਜਾਂ 101, ਠੀਕ ਹੈ ਜੀ। ਟੈਂਪਰੇਚਰ ਜ਼ਰੂਰ ਚੈੱਕ ਕਰਦੇ ਰਹਿਣਾ ਵਾ। ਅਤੇ ਇੱਕ ਗੱਲ ਤੁਸੀਂ ਨੋਟ ਕਰਨੀ, ਪਸ਼ੂ ਤੁਹਾਡਾ ਐਕਟਿਵ ਕਿੰਨਾ ਗਾ, ਠੀਕ ਆ। ਜਿਵੇਂ ਆਸੇ ਪਾਸੇ ਆਪਣਾ ਸ਼ੋਰ ਸ਼ਰਾਬਾ ਹੋ ਰਿਹਾ ਵਾ, ਉਹ ਕੰਨ ਖੜ੍ਹੇ ਕਰਦਾ ਦੇਖ ਰਿਹਾ ਵਾ, ਜਾਂ ਜਦੋਂ ਆਪਾਂ ਉਸ ਨੂੰ ਵੀ ਖੋਲ੍ਹਦੇ ਹਾਂ, ਉਹ ਤੁਰਨ ਵਿੱਚ ਕਿਵੇਂ, ਜਿਵੇਂ ਪਹਿਲਾਂ ਤੁਰਦਾ ਫੁਰਤੀ ਵਿੱਚ ਉਸੇ ਤਰ੍ਹਾਂ ਫੁਰਤੀ ਵਿੱਚ ਤੁਰ ਰਿਹਾ ਵਾ, ਜਾਂ ਉਸ ਦੀ ਚਾਲ ਵਿੱਚ ਕੋਈ ਧੀਮਾਪਣ ਆਇਆ ਵਾ, ਠੀਕ ਆ। ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਪਸ਼ੂ ਆਪਣਾ ਫਿਜ਼ੀਕਲ ਕਿੰਨਾ ਕੁ ਐਕਟਿਵ ਆ ਜਾਂ ਕਿੰਨਾ ਕੁ ਨਹੀਂ ਗਾ। ਜਾਂ ਆਮ ਤੌਰ 'ਤੇ ਪਸ਼ੂ ਆਪਣਾ ਬੈਠਾ ਹੁੰਦਾ, ਉਹ ਨੱਕ 'ਤੇ ਜੀਭ ਮਾਰੂਗਾ ਵੀ ਉਹ ਨੱਕ 'ਤੇ ਜੀਭ ਮਾਰ ਰਿਹਾ ਵਾ। ਇਹਨਾਂ ਗੱਲਾਂ ਤੋਂ ਹੀ ਪਤਾ ਲੱਗਦਾ ਵਾ। ਕਈ ਵਾਰ ਟੈਂਪਰੇਚਰ ਵਿੱਚ ਨਹੀਂ ਪਤਾ ਲੱਗਦਾ, ਬਟ ਇਹਨਾਂ ਗੱਲਾਂ ਵਿੱਚ ਪਤਾ ਪਸ਼ੂ ਦੇ ਅੰਦਰਲੀ ਕੰਡੀਸ਼ਨ ਕੀ ਹੁੰਦੀ ਹੈ ਉਹ ਪਤਾ ਲੱਗ ਜਾਂਦੀ ਹੈ ਜੀ। ਸੋ ਇਸ ਤੋਂ ਬਾਅਦ ਅੱਗੇ ਆਪਣਾ ਚੌਥਾ ਪੁਆਇੰਟ ਆ ਗਿਆ ਡੀਵਾਰਮਿੰਗ, ਪਸ਼ੂ ਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ। ਡੀਵਾਰਮਿੰਗ ਮਤਲਬ ਜਿਹੜੇ ਪਸ਼ੂ ਦੇ ਅੰਦਰ ਆਪਣੇ ਜੀਅ ਪਏ ਹੁੰਦੇ ਆ, ਜਿਹਨੂੰ ਆਪਾਂ ਮੜੱਪ ਵੀ ਕਹਿ ਦਿੰਦੇ ਆ, ਠੀਕ ਹੈ ਜੀ, ਵੀ ਉਸ ਨੂੰ ਹੋਏ ਨੂੰ ਕਿੰਨਾ ਟਾਈਮ ਹੋ ਗਿਆ, ਕੋਈ ਜ਼ਿਆਦਾ ਟਾਈਮ ਤਾਂ ਨਹੀਂ ਹੋ ਗਿਆ। ਇੱਕ ਗੱਲ ਨੋਟ ਕਰਿਆ ਕਰੋ, ਜਦੋਂ ਆਪਾਂ ਪਸ਼ੂ ਨੂੰ ਕਿਸੇ ਨੂੰ ਵੀ ਗੋਲੀ ਦਿੰਦੇ ਹਾਂ ਮੜੱਪਾਂ ਵਾਲੀ ਜਾਂ ਕੁਛ ਵੀ ਕਰਦੇ ਹਾਂ, ਸੋ ਉਹ ਕਾਪੀ 'ਤੇ ਤਰੀਕ ਨੋਟ ਕਰ ਲਿਆ ਕਰੋ, ਠੀਕ ਹੈ ਜੀ। 3 ਮਹੀਨੇ, 2.5-3 ਮਹੀਨੇ ਤੋਂ ਉੱਪਰ ਸਮਾਂ ਨਾ ਹੋਣ ਦਿਆ ਕਰੋ। ਜੇ ਉਸ ਨੂੰ ਡੀਵਾਰਮਿੰਗ ਹੋਏ ਨੂੰ ਕਾਫੀ ਟਾਈਮ ਹੋ ਚੁੱਕਿਆ ਵਾ, ਸੋ ਤੁਸੀਂ ਉਸ ਨੂੰ ਕਰੋ ਡੀਵਾਰਮਿੰਗ, ਠੀਕ ਆ ਜੀ। ਇਸ ਦੇ ਨਾਲ ਆਪਾਂ ਅੰਦਰਲੇ ਕੀੜੇ ਤਾਂ ਮਾਰਨੇ ਮਾਰਨੇ ਆ ਪੇਟ ਦੇ, ਸੋ ਆਪਾਂ ਉਸ ਦੇ ਬਾਹਰਲੇ ਕੀੜੇ ਵੀ ਦੇਖਣੇ ਵੀ ਉਹ ਹੈਗੇ ਆ ਜਾਂ ਨਹੀਂ ਹੈਗੇ। ਜੇ ਹੈਗੇ ਤਾਂ ਉਹਨਾਂ ਨੂੰ ਵੀ ਮਾਰਨਾ। ਮਤਲਬ ਕਿ ਜਿਵੇਂ ਕਿ ਪਸ਼ੂ ਦੇ ਆਪਣੇ ਜੂਆਂ ਜਾਂ ਚਿੱਚੜ, ਇਹਨਾਂ ਚੀਜ਼ਾਂ ਦੀ ਬਹੁਤ ਸਮੱਸਿਆ ਆਉਂਦੀ ਹੈ, ਠੀਕ ਹੈ ਜੀ। ਇਸ ਗੱਲ 'ਤੇ ਵੀ ਗੌਰ ਕਰਨੀ ਆ, ਉਸ ਦੇ ਬਈ ਬਾਹਰੀ ਅਤੇ ਅੰਦਰਲੇ ਕੀੜੇ ਦੋਨੇ ਆਪਾਂ ਨੂੰ ਖਤਮ ਕਰਨੇ ਪੈਣਗੇ ਜੀ। ਕਿਉਂਕਿ ਜੇ ਆਪਣੇ ਚਿੱਚੜ ਲੱਗੇ ਹੋਣਗੇ ਪਸ਼ੂ ਦੇ, ਉਸ ਦੇ ਨਾਲ ਆਪਣੇ ਪਸ਼ੂ ਦਾ ਬਲੱਡ ਵੀ ਘਟਣਾ ਸ਼ੁਰੂ ਹੋ ਜਾਂਦਾ ਵਾ, ਠੀਕ ਹੈ ਜੀ। ਸੋ ਦੁੱਧ ਦੇ ਉੱਪਰ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਅਸਰ ਪੈਂਦਾ ਵਾ। ਕੋਈ ਵੀ ਪਸ਼ੂ ਦੇ ਵਿੱਚ ਸਰੀਰ ਵਿੱਚ ਕਿਸੇ ਵੀ ਪ੍ਰਕਾਰ ਦੀ ਵੀ ਸਮੱਸਿਆ ਆਉਂਦੀ ਆ, ਸਭ ਤੋਂ ਪਹਿਲਾ ਡਿਫੈਕਟ ਪਸ਼ੂ ਦੇ ਦੁੱਧ 'ਤੇ ਹੀ ਜਾਂਦਾ ਵਾ।
ਹੁਣ ਤੁਸੀਂ ਇਸ ਤੋਂ ਅੱਗੇ ਪੰਜਵਾਂ ਕੀ ਕਰਨਾ ਜੀ ਕੰਮ? ਜੇ ਤੁਸੀਂ ਤੁਹਾਡੇ ਪਸ਼ੂ ਦੇ ਚਾਰ ਇਹ ਜਿਹੜੇ ਮੈਂ ਤੁਹਾਨੂੰ ਦੱਸੇ ਆ ਪੁਆਇੰਟ ਪਹਿਲਾਂ, ਇਹਨਾਂ ਵਿੱਚ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਹੈ, ਤੇ ਪੰਜਵਾਂ ਤੁਸੀਂ ਕੰਮ ਕੀ ਕਰਨਾ? ਪਸ਼ੂ ਦੇ ਖੁਰਾਂ ਦਾ ਜ਼ਰੂਰ ਦੇਖਭਾਲ ਕਰਨੀ ਹੈ, ਪਸ਼ੂ ਦੇ ਖੁਰ ਜ਼ਰੂਰ ਚੈੱਕ ਕਰਨੇ ਆ, ਠੀਕ ਹੈ ਜੀ। ਕਿਉਂਕਿ ਤਕਰੀਬਨ ਹੁੰਦਾ ਕੀ ਆ, ਆਪਣਾ ਜਿਹੜਾ ਪਸ਼ੂ ਦੇ ਖੁਰ ਆ, ਠੀਕ ਆ ਜੀ, ਉਹਦੇ ਆਪਾਂ ਨੂੰ ਅੰਦਰੂਨੀ ਸਮੱਸਿਆ ਪਸ਼ੂ ਦੇ ਅੰਦਰ ਸ਼ੁਰੂ ਹੋ ਜਾਂਦੀ ਖੁਰਾਂ ਦੇ ਨਾਲ, ਠੀਕ ਹੈ ਜੀ, ਜਿਸ ਦੇ ਨਾਲ ਦੁੱਧ ਪਸ਼ੂ ਦਾ ਘੱਟ ਜਾਂਦਾ। ਬਟ ਪਸ਼ੂ ਜਿਵੇਂ ਆਪਾਂ ਕਹਿ ਦਈਏ ਲੰਗੜਾਉਣ ਲੱਗ ਜਾਂਦਾ, ਉਹ ਓਨਾ ਜਲਦੀ ਨਹੀਂ ਲੰਗੜਾਉਣ ਲੱਗਦਾ, ਬਟ ਪਸ਼ੂ ਦਾ ਦੁੱਧ ਜ਼ਰੂਰ ਘੱਟ ਜਾਂਦਾ, ਠੀਕ ਆ ਜੀ, ਕਿਉਂਕਿ ਉਸ ਦੇ ਖੁਰਾਂ ਦੇ ਵਿੱਚ ਕਿਤੇ ਨਾ ਕਿਤੇ ਪਰੇਸ਼ਾਨੀ ਜ਼ਰੂਰ ਹੋ ਸਕਦੀ ਹੈ, ਠੀਕ ਹੈ ਜੀ। ਉਹ ਪਰੇਸ਼ਾਨੀ ਬਾਹਰ ਬਾਅਦ ਵਿੱਚ ਆਉਂਦੀ ਹੈ, ਬਟ ਪਹਿਲਾਂ ਪਸ਼ੂ ਦਾ ਦੁੱਧ ਜ਼ਰੂਰ ਘਟਣਾ ਸ਼ੁਰੂ ਹੋ ਜਾਂਦਾ, ਠੀਕ ਆ। ਜਿਵੇਂ ਕਿ ਕਈ ਵਾਰ ਖੁਰਾਂ ਦੇ ਵਿੱਚ ਕੁਛ ਫਸਿਆ ਹੁੰਦਾ ਵਾ ਜਾਂ ਖੁਰ ਜ਼ਿਆਦਾ ਵੱਡੇ ਹੋਏ ਹੁੰਦੇ ਆ, ਠੀਕ ਹੈ ਜੀ, ਤੇ ਪਰ ਉਹ ਪਹਿਲੇ ਦਿਨੋਂ ਹੀ ਪਸ਼ੂ ਲੰਗੜਾਉਣ ਨਹੀਂ ਲੱਗ ਜਾਂਦਾ ਗਾ। ਪਹਿਲੇ ਦਿਨੋਂ ਪਸ਼ੂ ਦਾ ਦੁੱਧ ਘਟਣਾ ਸ਼ੁਰੂ ਹੁੰਦਾ ਵਾ, ਹੌਲੀ ਹੌਲੀ ਪਸ਼ੂ ਲੰਗੜਾਉਣ ਲੱਗਦਾ। ਜਦੋਂ ਆਪਾਂ ਨੂੰ ਉਹਦੀ ਪਰੇਸ਼ਾਨੀ ਬਾਹਰ ਨਜ਼ਰ ਆਉਂਦੀ ਆ, ਉਸ ਤੋਂ ਬਾਅਦ ਆਪਾਂ ਉਸਦਾ ਇਲਾਜ ਕਰਵਾਉਂਦੇ ਆ, ਫਿਰ ਆਪਾਂ ਨਾ ਥੋੜ੍ਹਾ ਜਿਹਾ ਦੁੱਧ ਜ਼ਿਆਦਾ ਘੱਟ ਜਾਂਦਾ, ਆਪਾਂ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਹਾਂ, ਠੀਕ ਆ ਜੀ। ਸੋ ਇਹ ਤਾਂ ਹੋ ਗਏ ਆਪਣੇ ਪੰਜ ਕਾਰਨ ਜਿਨ੍ਹਾਂ ਕਾਰਨਾਂ ਕਰਕੇ ਦੁੱਧ ਪਸ਼ੂ ਦਾ ਆਪਣੇ ਦਾ ਘੱਟ ਸਕਦਾ। ਤਕਰੀਬਨ 90 ਤੋਂ 95% ਚਾਂਸ ਇਹੀ ਹੁੰਦੇ ਜੇ ਪਸ਼ੂ ਦਾ ਦੁੱਧ ਘਟਣ ਦੇ। ਹੁਣ ਆਪਾਂ ਇਹਨਾਂ ਜਿਹੜੀਆਂ ਸਮੱਸਿਆਵਾਂ, ਇਹਨਾਂ ਦਾ ਹੱਲ ਕੀ ਕਰਨਾ ਵਾ, ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਹਾਂਜੀ, ਜਿਵੇਂ ਕਿ ਪਹਿਲਾਂ ਆਪਾਂ ਦੱਸਿਆ ਸੀਗਾ ਕਿ ਵੀ ਆਪਾਂ ਗੋਬਰ ਦਾ ਦੱਸਿਆ ਸੀ ਪੁਆਇੰਟ ਵੀ ਉਸ ਦਾ ਗੋਬਰ ਜਾਂ ਗੋਹਾ ਚੈੱਕ ਕਰਨਾ। ਜੇ ਉਸ ਦੇ ਵਿੱਚ ਸਮੱਸਿਆ ਆ ਰਹੀ ਹੈ ਤਾਂ ਆਪਾਂ ਉਸ ਦਾ ਖਾਣ ਪੀਣ ਸਹੀ ਕਰਨਾ ਵਾ, ਠੀਕ ਹੈ ਜੀ। ਉਸ ਦੇ ਖਾਣ ਪੀਣ ਵਿੱਚ ਤਬਦੀਲੀ ਕਰਨੀ ਆ। ਜੇ ਉਸ ਦੇ ਵਿੱਚ ਗੋਹੇ ਵਿੱਚ ਸਿੱਧੀ ਫੀਡ ਆ ਰਹੀ ਆ, ਠੀਕ ਆ, ਸੋ ਇਸ ਦਾ ਮਤਲਬ ਉਸ ਦੀ ਜਿਹੜੀ ਪਾਚਨ ਸ਼ਕਤੀ ਆ ਉਹ ਸਹੀ ਨਹੀਂ ਆ ਪੂਰੀ, ਉਸ ਨੂੰ ਆਪਾਂ ਠੀਕ ਕਰਨਾ। ਉਸ ਦੇ ਲਈ ਆਪਾਂ ਕੀ ਕਰਨਾ? ਉਸ ਦਾ ਜਿਹੜਾ ਡਰਾਈ ਉਹ ਆ ਪ੍ਰੋਡਕਟ, ਉਹ ਵਧਾ ਦੇਣੇ ਆ, ਜਿਸ ਦੇ ਵਿੱਚ ਆਪਾਂ ਜਿਵੇਂ ਕਿ ਤੂੜੀ ਹੋ ਗਈ ਜਾਂ ਸੁੱਕਾ ਚਾਰਾ ਹੋ ਗਿਆ, ਉਹ ਚੀਜ਼ ਆਪਾਂ ਵਧਾ ਦੇਣੀ ਆ, ਠੀਕ ਆ। ਕਈ ਵਾਰ ਹੁੰਦਾ ਕਿ ਜਿਵੇਂ ਕਿਸਾਨਾਂ ਕੋਲ ਆਮ ਤੌਰ 'ਤੇ ਜ਼ਿਆਦਾਤਰ ਹਰਾ ਹੁੰਦਾ ਵਾ, ਉਹ ਸਿੱਧਾ ਹਰਾ ਹੀ ਸਿੱਟ ਦਿੰਦੇ ਆ, ਠੀਕ ਆ, ਵੀ ਤੂੜੀ ਜਾਂ ਕੁਛ ਹੋਰ ਸੁੱਕਾ ਜਿਵੇਂ ਹੋ ਗਿਆ, ਭੂਸਾ ਹੋ ਗਿਆ ਜਾਂ ਕੁਛ ਵੀ ਉਹਦੇ ਵਿੱਚ ਨਹੀਂ ਮਿਕਸ ਕਰਦੇ, ਠੀਕ ਆ। ਉਸ ਦੇ ਨਾਲ ਕੀ ਹੁੰਦਾ, ਪਸ਼ੂ ਨੂੰ ਮੋਕ ਵੀ ਲੱਗ ਜਾਂਦੀ ਆ, ਉਸ ਦੇ ਮੋਕ ਦਾ ਹਰਾ ਰੰਗ ਵੀ ਹੋ ਜਾਂਦਾ, ਠੀਕ ਆ ਜੀ। ਸੋ ਉਸ ਨੂੰ ਕੀ ਕਰਨਾ ਆਪਾਂ? ਡਰਾਈ ਕਰਨਾ ਜਿੰਨਾ ਹੋ ਸਕਦਾ। ਸੋ ਪਾਚਨ ਸ਼ਕਤੀ ਨੂੰ ਸਹੀ ਕਰਨ ਵਾਸਤੇ ਆਪਾਂ ਉਸ ਨੂੰ ਇੱਕ ਤਾਂ ਈਸਟ ਪਾਉਣਾ ਜ਼ਰੂਰੀ ਆ। ਈਸਟ ਜਿਹੜਾ ਹੁੰਦਾ ਟੈਬਲੇਟ ਵਿੱਚ ਵੀ ਆਪਾਂ ਨੂੰ ਮਿਲ ਜਾਂਦਾ, ਠੀਕ ਆ, ਮੈਡੀਕਲ ਤੋਂ, ਤੇ ਇੱਕ ਆਪਣਾ ਈਸਟ ਹੁੰਦਾ ਉਹ ਆਪਾਂ ਨੂੰ ਪਾਊਡਰ ਦੇ ਤੌਰ 'ਤੇ ਵੀ ਮਿਲ ਜਾਂਦਾ ਵਾ, ਠੀਕ ਆ। ਜਿਹੜਾ ਈਸਟ ਆ ਇਹ ਪਾਚਨ ਸ਼ਕਤੀ ਨੂੰ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਤਕਰੀਬਨ ਜਿਹੜਾ 12 ਤੋਂ 15 ਲੀਟਰ ਤੇ ਆਪਣਾ ਪਸ਼ੂ ਜ਼ਿਆਦਾ ਦੁੱਧ ਦਿੰਦਾ ਵਾ, ਕਿਸੇ ਦਾ ਵੀ ਕੋਈ ਵੀ ਆ, ਸੋ ਉਹ ਈਸਟ ਤਾਂ ਜ਼ਰੂਰ ਦਿਆ ਹੀ ਕਰੋ, ਠੀਕ ਆ। ਇਹਦੇ ਨਾਲ ਡਾਈਜੈਸ਼ਨ ਸਿਸਟਮ ਜਿਹੜਾ ਹੁੰਦਾ ਉਸਦਾ ਪਸ਼ੂ ਦਾ ਸਹੀ ਰਹਿੰਦਾ ਵਾ ਬਿਲਕੁਲ। ਸੋ ਇਸ ਦੇ ਨਾਲ ਹੁੰਦਾ ਕਿ ਜਿਹੜੇ ਆਪਣੇ ਪਸ਼ੂ ਦੇ ਪੇਟ ਵਿੱਚ ਮਾਈਕਰੋਬਸ ਹੁੰਦੇ ਆ, ਜਿਹੜੇ ਕਿ ਪਸ਼ੂ ਦੇ ਜਿਹੜਾ ਆਪਣਾ ਅੰਦਰ ਚਾਰਾ ਜਾਂਦਾ ਉਹਨੂੰ ਗਲਾਉਂਦੇ ਆ, ਠੀਕ ਆ, ਜਲਦੀ। ਸੋ ਉਹਨਾਂ ਦੀ ਜਿਹੜੀ ਤਾਦਾਦ ਹੁੰਦੀ ਹੈ, ਗਿਣਤੀ, ਉਹ ਵੱਧ ਜਾਂਦੀ ਹੈ ਈਸਟ ਦੇ ਨਾਲ। ਸੋ ਜਿਹੜਾ ਚਾਰਾ ਹੁੰਦਾ ਆਪਣਾ ਉਹ ਆਸਾਨੀ ਦੇ ਨਾਲ ਤੇ ਸਹੀ ਬਿਲਕੁਲ ਇਹ ਈਸਟ ਉਸ ਨੂੰ ਗਲਾਉਣ ਵਿੱਚ ਸਹਾਇਤਾ ਕਰਦਾ, ਜਿਸ ਦੇ ਨਾਲ ਪਸ਼ੂ ਦਾ ਗੋਬਰ ਤੇ ਪਾਚਨ ਸ਼ਕਤੀ ਸਹੀ ਰਹਿੰਦੀ ਆ।
ਇਸ ਤੋਂ ਇਲਾਵਾ ਜੇ ਆਪਣਾ ਪਸ਼ੂ ਵੀ ਖਾ ਪੀ ਘੱਟ ਰਿਹਾ ਵਾ, ਤਾਂ ਉਸ ਦੇ ਲਈ ਆਪਾਂ ਉਸ ਨੂੰ ਲਿਵਰ ਟੋਨਿਕ ਦੇ ਸਕਦੇ ਹਾਂ। ਲਿਵਰ ਟੋਨਿਕ ਭੁੱਖ ਲੱਗਣ ਦਾ ਹੁੰਦਾ ਇੱਕ ਵੀ, ਜਿਸ ਨਾਲ ਪਸ਼ੂ ਨੂੰ ਭੁੱਖ ਲੱਗਦੀ ਆ। ਇੱਕ ਕਾਰਗਲ ਦਾ ਲਿਵੋਫਿਰੋਲ ਪ੍ਰੋਡਕਟ ਆ, ਠੀਕ ਹੈ ਜੀ, ਉਹ ਤੁਸੀਂ ਤਕਰੀਬਨ ਦੇ ਸਕਦੇ ਆ ਪਸ਼ੂ ਨੂੰ। ਉਸ ਦੇ ਨਾਲ ਉਸ ਦਾ ਮਿਹਦਾ ਵੀ ਸਹੀ ਰਹਿੰਦਾ ਵਾ ਅਤੇ ਉਸ ਨੂੰ ਪਸ਼ੂ ਨੂੰ ਜੇ ਭੁੱਖ ਨਹੀਂ ਲੱਗਦੀ ਤਾਂ ਉਹ ਭੁੱਖ ਲੱਗਣ ਵਿੱਚ ਵੀ ਸਹਾਇਤਾ ਕਰਦਾ ਵਾ। ਇਸ ਤੋਂ ਇਲਾਵਾ ਤੁਸੀਂ ਪਸ਼ੂ ਨੂੰ ਬਫਰ ਦੇ ਸਕਦੇ ਆ। ਬਫਰ ਦੇ ਵਿੱਚ ਆਪਾਂ ਮਿੱਠਾ ਸੋਡਾ ਵੀ ਦੇ ਸਕਦੇ ਹਾਂ। ਆਮ ਤੌਰ 'ਤੇ ਆਪਾਂ ਜ਼ਿਆਦਾਤਰ ਮਿੱਠਾ ਸੋਡਾ ਵੀ ਦਿੰਦੇ ਹਾਂ, ਠੀਕ ਹੈ ਜੀ। ਮਿੱਠਾ ਸੋਡਾ ਵੀ ਪਸ਼ੂ ਨੂੰ ਬਹੁਤ ਹੀ ਸਹਾਇਤਾ ਕਰਦਾ ਪਾਚਨ ਸ਼ਕਤੀ ਵਾਸਤੇ। ਜਿਹੜੇ ਤਕਰੀਬਨ 10 ਤੋਂ 12 ਲੀਟਰ ਤੱਕ ਦੁੱਧ ਦਿੰਦੇ ਆ ਪਸ਼ੂ, ਉਸ ਨੂੰ 100 ਤੋਂ 150 ਗ੍ਰਾਮ ਮਿੱਠਾ ਸੋਡਾ ਡੇਲੀ ਦਿਆ ਹੀ ਕਰੋ, ਠੀਕ ਆ ਜੀ। ਸੋ ਆਪਾਂ ਇੱਕ ਹੋਰ ਵੀ, ਜੇ ਆਪਾਂ ਪਸ਼ੂ ਦਾ ਗਾਲਾ ਵੀ ਸਹੀ ਕਰਨਾ, ਗਾਲਾ ਪਸ਼ੂ ਘੱਟ ਕਰਦਾ, ਜਿਵੇਂ ਕਿ ਪਹਿਲਾਂ ਦੱਸਿਆ ਵਾ, ਉਸ ਵਿੱਚ ਆਪਾਂ ਤੂੜੀ ਜਾਂ ਸੁੱਕਾ ਸੁੱਕਾ ਜਿਹੜਾ ਫੂਸਾ ਕੁਛ ਵੀ ਉਹ ਮਿਕਸ ਕਰ ਸਕਦੇ ਹਾਂ, ਠੀਕ ਹੈ ਜੀ। ਇਸ ਦੇ ਨਾਲ ਪਸ਼ੂ ਦਾ ਜਿਹੜਾ ਗਾਲੀ ਆ ਉਹ ਜ਼ਿਆਦਾ ਟਾਈਮ ਕਰੂਗਾ, ਠੀਕ ਆ, ਜ਼ਿਆਦਾ ਟਾਈਮ ਕਰੂਗਾ, ਜਲਦੀ ਉਹ ਆਪਣਾ ਆਸਾਨੀ ਨਾਲ ਆਪਣਾ ਜਿਹੜਾ ਚਾਰਾ ਹੁੰਦਾ ਉਸ ਨੂੰ ਪਚਾ ਸਕਦਾ ਵਾ। ਕਿਉਂਕਿ ਜੇ ਪਸ਼ੂ ਆਪਣਾ ਜ਼ਿਆਦਾ ਟਾਈਮ ਗਾਲਾ ਕਰੂਗਾ, ਉਸ ਦੇ ਮੂੰਹ ਵਿੱਚ ਕੁਦਰਤੀ ਤੌਰ 'ਤੇ ਸਲਾਈਵਾ ਪੈਦਾ ਹੁੰਦਾ ਵਾ, ਜਿਸ ਨੂੰ ਆਪਾਂ ਪੰਜਾਬੀ ਭਾਸ਼ਾ 'ਚ ਥੁੱਕ ਵੀ ਕਹਿ ਦਿੰਦੇ ਹਾਂ, ਠੀਕ ਆ ਜੀ। ਅਤੇ ਉਸ ਦੇ ਨਾਲ ਕੀ ਹੁੰਦਾ ਵਾ, ਉਸ ਦਾ ਜਿਹੜਾ ਪਾਚਨ ਸ਼ਕਤੀ ਆ ਉਹ ਆਸਾਨੀ ਨਾਲ ਹੋ ਜਾਂਦੀ ਆ, ਠੀਕ ਆ। ਸੋ ਜੇ ਆਪਾਂ ਸੁੱਕਾ ਉਸ ਨੂੰ ਡਰਾਈ ਰੱਖਾਂਗੇ ਪੱਠਿਆਂ ਨੂੰ, ਸੋ ਉਸ ਦੇ ਨਾਲ ਆਪਣੇ ਪਸ਼ੂ ਵਿੱਚ ਫੈਟ ਵਿੱਚ ਵੀ ਵਾਧਾ ਜ਼ਰੂਰ ਹੋਊਗਾ। ਇਸ ਤੋਂ ਅੱਗੇ ਜੇ ਆਪਾਂ ਦੱਸਿਆ ਸੀਗਾ ਤੁਹਾਨੂੰ ਵੀ ਉਸ ਨੂੰ ਬੁਖਾਰ ਹੁੰਦਾ, ਤਾਂ ਉਸ ਤੁਸੀਂ ਡਾਕਟਰ ਨੂੰ ਸੱਦ ਕੇ ਉਸ ਦਾ ਟ੍ਰੀਟਮੈਂਟ ਕਰਾਉਣਾ ਵਾ, ਠੀਕ ਹੈ ਜੀ, ਬਕਾਇਦਾ ਉਸ ਦੀ ਬੁਖਾਰ ਦਾ ਹੱਲ ਕਰਨਾ ਵਾ। ਅਤੇ ਇੱਕ ਜਿਹੜਾ ਆਪਣਾ ਲਾਸਟ 'ਤੇ ਪੁਆਇੰਟ ਸੀਗਾ ਹੂਫ ਖੁਰਾਂ ਦੀ ਪਰੇਸ਼ਾਨੀ ਦਾ, ਸੋ ਉਸ ਨੂੰ ਤੁਸੀਂ ਕੀ ਕਰਨਾ, ਉਹ ਜਿਹੜੇ ਖੁਰ ਬਣਾਉਂਦੇ ਹੁੰਦੇ ਸਪੈਸ਼ਲ ਬੰਦੇ ਹੁੰਦੇ ਆ, ਉਸ ਨਾਲ ਤੁਸੀਂ ਕੰਟੈਕਟ ਕਰਨਾ, ਸੰਪਰਕ ਕਰਨਾ। ਉਹਨਾਂ ਕੋਲ ਸਕੰਜਾ ਬਕਾਇਦਾ ਬਣਿਆ ਹੁੰਦਾ ਵਾ, ਸੋ ਉਸ ਦੀ ਨਾਲ ਉਹ ਆਪਣਾ ਖੁਰ ਦੀ ਬਿਲਕੁਲ ਬਣਤਰ ਨੂੰ ਸਹੀ ਤਰੀਕੇ ਨਾਲ ਕਰ ਦਿੰਦੇ ਆ, ਠੀਕ ਆ। ਤਕਰੀਬਨ ਸਾਲ ਦੇ ਵਿੱਚ ਇੱਕ ਵਾਰ ਜ਼ਰੂਰ ਪਸ਼ੂਆਂ ਦੇ ਖੁਰ ਬਣਾਇਆ ਕਰੋ, ਚਾਹੇ ਪਸ਼ੂ ਲੰਗੜਾਉਣ ਨਾ ਲੰਗੜਾਉਣ, ਪਰੇਸ਼ਾਨੀ ਆਵੇ ਚਾਹੇ ਨਾ ਆਵੇ, ਇੱਕ ਸਾਲ ਦੇ ਵਿੱਚ ਜ਼ਰੂਰ ਹਰ ਇੱਕ ਪਸ਼ੂ ਦੇ ਖੁਰਾਂ ਦੀ ਤੁਸੀਂ ਜਾਂਚ ਪੜਤਾਲ ਕਰਿਆ ਕਰੋ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।